ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਮੈਂ ਕਹਿਣਾ ਚਾਹੁੰਦੀ ਸੀ, ਜਿੱਦਾਂ ਸ੍ਰੀ ਮੁਕਤਸਰ ਸਾਹਿਬ ਦਾ ਵੀ ਤੁਸੀਂ bus_stand ਦਾ ਨਾ ਨਵੀਂਕਰਨ ਕਰੋ। ਉੱਥੇ ਪਾਣੀ ਬਹੁਤ ਜ਼ਿਆਦਾ ਖੜ੍ਹ ਜਾਂਦਾ, ਜਿੱਦਾਂ ਬੱਚਿਆਂ ਆ ਜਾਂਦੀਆਂ, ਸਾਰੇ ਆ ਜਾਂਦੇ ਨੇ, ਕੱਪੜੇ ਖਰਾਬ ਹੋ ਜਾਂਦੇ, ਪਾਣੀ ਮਾੜਾ ਜਿਹਾ ਵੀ ਮੀਂਹ ਪੈ ਜਾਂਦਾ ਨਾ, ਬਹੁਤ ਜ਼ਿਆਦਾ ਪਾਣੀ, ਇੰਨਾ ਨਾ ਲੱਕ ਲੱਕ ਤੱਕ ਪਾਣੀ ਖੜ੍ਹ ਜਾਂਦਾ।
ਹੂੰ ਹੂੰ
ਇੱਕ ਵਾਸ਼ਰੂਮਸ ਦੀ ਆ ਸਰ, ਸਾਰੇ bus_stand 'ਤੇ ਬਹੁਤ ਜ਼ਿਆਦਾ ਨੀਡ ਹੈਗੀ ਆ। ਅਤੇ ਸਰ, ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੁੰਦੀ ਸੀ, ਜਿੱਦਾਂ ਕਿ ਆਪਣਾ ਬੱਸ ਮਿੰਨੀ ਬੱਸ 'ਤੇ ਆਹ ਪਰਮਿਟ ਹੈਗੇ ਆ, ਆਪਾਂ ਪੁਰਾਣੇ ਪਰਮਿਟ ਭਰੇ ਹੋਏ ਸੀ ਪਹਿਲਾਂ, ਅਸੀਂ ਉਹਨਾਂ ਦੀਆਂ ਸਰ ਫੀਸਾਂ ਵੀ ਭਰੀਆਂ ਹੋਈਆਂ ਨੇ। ਅਤੇ ਮੈਂ ਜਿੱਦਾਂ ਬਹੁਤ ਮਿਡਲ ਕਲਾਸ ਫੈਮਿਲੀ ਤੋਂ ਹੀ ਬਿਲੋਂਗ ਕਰਦੀ ਸਰ, ਮੇਰੇ ਮੰਮਾ ਨਾਲ ਆਏ ਹੋਏ ਨੇ, ਅਸੀਂ ਦੋਨਾਂ ਨੇ ਭਰੇ ਹੋਏ ਸੀਗੇ, ਸਾਡੀਆਂ ਫੀਸਾਂ ਭਰੀਆਂ ਹੋਈਆਂ ਨੇ ਅਤੇ ਬੱਸਾਂ ਅਸੀਂ ਪਾ ਨਹੀਂ ਸਕੇ ਸੀ ਕਿਸੇ ਕਾਰਨ ਕਰਕੇ। ਤਾਂ ਸਰ, ਉਹ ਐਡਜਸਟਮੈਂਟ ਥੋੜ੍ਹਾ ਜਿਹਾ ਅਗਰ ਕਰ ਦੋ ਤਾਂ ਵੀ ਨਵੇਂ ਪਰਮਿਟਾਂ ਦੇ ਵਿੱਚ।
ਮੈਂ ਵਿਚਾਰ ਕਰ ਲਈ ਇਹਦੇ ਬਾਰੇ, ਹਨਾ। ਜਿਨ੍ਹਾਂ ਨੇ ਪਹਿਲਾਂ ਭਰੇ ਹੋਏ ਨੇ, ਕਿਸੇ ਨਾ ਕਿਸੇ ਕਾਰਨ ਕਰਕੇ ਬੱਸਾਂ ਨਹੀਂ ਲੈ ਸਕੇ ਟਾਈਮ ਤੇ, ਤਾਂ ਉਹਨਾਂ ਦਾ ਜਿਹੜਾ ਫਾਈਲਾਂ ਜਿਹੜੀਆਂ ਨੇ ਉਹਨਾਂ ਨੂੰ ਕਰ ਲੈਣੀ ਪੈਣੇ, ਕੋਈ ਗੱਲ ਨਹੀਂ।
ਜੀ ਸਰ,
ਤੇ ਬੱਸ ਅੱਡਿਆਂ ਦੀ ਜਿੱਥੇ ਤੱਕ ਗੱਲ ਹੈ, ਬਹੁਤ ਸਾਰੇ ਬੱਸ ਅੱਡੇ ਸ਼ਹਿਰਾਂ ਦੇ ਵਿੱਚ ਆ ਗਏ।
Thank you sir.
ਪਹਿਲਾਂ ਉਹ ਬਾਹਰ ਸੀ, ਹੁਣ ਸ਼ਹਿਰ ਦੇ ਵਿੱਚ ਆ ਗਏ, ਉੱਥੇ ਰਸ਼ ਬਹੁਤ ਹੋਣ ਲੱਗ ਗਿਆ। ਸੋ ਅਸੀਂ ਹੁਣ ਬੱਸਾਂ ਦੇ ਅੱਡੇ ਜਿਹੜੇ ਨੇ ਉਹਨਾਂ ਨੂੰ ਸਾਰਿਆਂ ਨੂੰ ਵਧੀਆ ਨਵੇਂ ਨਵੇਂ ਵੀ ਬਣਾਉਣੇ ਪੈਣਗੇ। ਦੋ ਦੋ ਅੱਡੇ ਵੀ ਹੋ ਸਕਦੇ ਨੇ ਕਿਸੇ ਸ਼ਹਿਰ 'ਚ, ਕਿ ਵੱਡੇ ਰੂਟ ਵਾਲੀਆਂ ਬੱਸਾਂ ਜਿਹੜੀਆਂ ਉਹ ਇਸ ਅੱਡੇ ਤੇ ਆਉਂਦੀਆਂ, ਉਹਦੇ ਵਿੱਚ ਵਿੱਚ ਤੀਹ ਕਿਲੋਮੀਟਰ ਦੇ ਰੇਡੀਅਸ ਵਾਲੀਆਂ ਬੱਸਾਂ ਜਿਹੜੀਆਂ ਦੂਜੇ ਅੱਡੇ 'ਚ ਆਉਣਗੇ, ਤਾਂ ਕਿ ਉੱਥੇ ਦੇ ਜਿਹੜੇ ਦੁਕਾਨਦਾਰ ਨੇ ਉਹਨਾਂ ਦੀ ਜਿਹੜੀ ਰੋਜ਼ਗਾਰ ਨਾ ਮਾਰਿਆ ਜਾਵੇ। ਜੇ ਬੱਸ ਅੱਡਾ ਚ ਬਾਹਰ ਚਲਾ ਗਿਆ, ਉਹ ਜਿਹੜੀਆਂ ਦੁਕਾਨਾਂ ਆਲੇ ਦੁਆਲੇ ਬੱਸ ਅੱਡੇ ਦੇ ਨੇ, ਪਰ ਉਹ ਕਿਉਂਕਿ ਲੋਕਲ ਲੋਕ ਜ਼ਿਆਦਾ ਆਉਂਦੇ ਨੇ, ਇਸ ਕਰਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਲ ਬੱਸਾਂ ਉਸੇ ਅੱਡੇ ਤੇ ਆਉਣ, ਤਾਂ ਕਿ ਉਹਨਾਂ ਦੀ ਦੁਕਾਨਦਾਰੀ ਵੀ ਚੱਲਦੀ ਰਹੇ, ਤੇ ਜਿਹੜੀਆਂ ਵੱਡੇ ਰੂਟ ਵਾਲੀਆਂ ਸਿਰਫ ਕ੍ਰਾਸ ਕਰਦੀਆਂ ਬੱਸਾਂ ਸ਼ਹਿਰਾਂ ਨੂੰ, ਉਹ ਕਿਸੇ ਹੋਰ ਵਧੀਆ ਜਗ੍ਹਾ ਤੇ ਕੋਈ ਬੱਸ ਅੱਡਾ ਲੋਕਾਂ ਨੂੰ ਪੁੱਛ ਕੇ ਬਣਾ ਦਿੱਤਾ ਜਾਵੇ, ਤੇ ਵਿੱਚ ਦੀ ਜਿਹੜਾ ਆਉਣ ਜਾਣ ਦਾ ਜਿਹੜਾ ਸ਼ਟਲ ਬੱਸਾਂ ਜਾਂ ਈ ਰਿਕਸ਼ੇ ਵਗੈਰਾ, ਉਹ ਵੀ ਉਹਨਾਂ ਦਾ ਪ੍ਰਬੰਧ ਹੋ ਸਕੇ, ਤਾਂ ਕਿ ਲੋਕਾਂ ਨੂੰ ਜਾਣਾ ਆਉਣਾ ਜਿਹੜਾ ਸ਼ਹਿਰ 'ਚ ਉਹ ਸੌਖਾ ਰਹੇ।